ਇਹ ਬੀਤੀ ਰਾਤ 17 ਔਰ 18 ਦੀ ਰਾਤ ਕੋਈ ਟਾਈਮ 1:34 ਸਾਡੇ ਕੋਲ ਲੋਕੇਟ ਹੋ ਰਿਹਾ, ਜਿਹੜਾ ਇੱਥੇ CCTV ਕੈਮਰੇ 'ਚੋਂ ਅਸੀਂ ਕੱਢਿਆ। 1 ਘੰਟਾ ਉਹਨਾਂ ਨੇ ਅੰਦਰ ਲਗਾ ਕੇ, PNB ਦਾ ATM ਹੈ, ਜਿਹਦੇ ਵਿੱਚ ਚੋਰੀ ਦੀ ਵਾਰਦਾਤ ਕੀਤੀ, ਉਹਨੂੰ ਕੱਟ ਕੇ ਤੇ ਪੈਸੇ ਲੈ ਗਏ ਆ। ਜਿਹੜਾ ਸਿਸਟਮ ਦੇ ਵਿੱਚ ਮੈਨੇਜਰ ਦੇ ਅਕੋਰਡਿੰਗਲੀ 17,14,500 ਦਾ ਲਾਸ ਹੋਇਆ ਔਰ ਸਾਰੇ 5-500 ਦੇ ਨੋਟ ਆ। ਔਰ ਇਹ ਇਹਨਾਂ ਨੇ ਆਕਸੀਜਨ ਦਾ ਸਿਲੰਡਰ ਉੱਥੇ ਮੌਕੇ ਤੇ ਤੁਸੀਂ ਦੇਖ ਹੀ ਲਿਆ, ਉਹਦੇ ਨਾਲ ਕੱਟ ਕੇ ਤੇ ਇਹਦੇ ਵਿੱਚ ਲੈ ਕੇ ਗਏ।
CCTV ਦਾ ਕੁਝ ਲੱਭਿਆ ਜੀ?
CCTV ਦੇ ਵਿੱਚ ਹਾਂਜੀ, ਅਸੀਂ ਟ੍ਰੇਸ ਕਰ ਲਾਂਗੇ, ਇੱਕ ਅੱਧੇ ਦਿਨ ਦੇ ਵਿੱਚ ਹੀ ਤੁਹਾਡੇ ਨਾਲ ਪ੍ਰੈਸ ਕਾਨਫਰੰਸ ਕਰਾਂਗੇ, ਕਿਉਂਕਿ ਸਾਡੇ ਕੋਲ ਕਾਫੀ ਕਲੂਜ਼ ਆ ਗਏ ਆ। ਜਿਹੜਾ ਇਹਨਾਂ ਦੀ ਮੋਡਸ ਆਪਰੈਂਡੀ, ਜਿਹੜਾ ਇਹਨਾਂ ਦਾ ਤਰੀਕਾ ਵਾਰਦਾਤ, ਇਹਨਾਂ ਨੇ ਬਲੈਕ ਪੇਂਟ ਸਾਰੇ ਕੈਮਰਿਆਂ ਤੇ ਤੁਸੀਂ ਦੇਖ ਸਕਦੇ ਹੋ, ਸਾਰੇ ਕੈਮਰਿਆਂ ਉੱਤੇ ਬਲੈਕ ਪੇਂਟ ਮਾਰ ਦਿੱਤਾ ਤਾਂ ਕਿ ਨਜ਼ਰ ਨਾ ਆਉਣ। ਔਰ ਜਿਹੜੀ ਉਹ ਪੇਂਟ ਜਿਹਨੇ ਮਾਰਿਆ ਹੈ, ਉਹਨੇ ਆਪਣੇ ਆਪ ਨੂੰ ਪਹਿਲੇ ਆਇਡੈਂਟੀਟੀ ਲੁਕਾਈ ਹੋਈ ਆ ਆਪਣੀ, ਉਹ ਕੈਪ ਕੂਪ ਵੀ ਪਾਈ ਹੋਈ ਹੈ। ਤੋ we will try our best, ਅੱਜ ਹੀ ਸ਼ਾਮ ਤੱਕ ਜਾਂ ਕੱਲ੍ਹ ਤੱਕ ਟ੍ਰੇਸ ਕਰ
ਸਰ, ਕਿੰਨੇ ਲੋਕ ਸੀ, ਕੁਛ ਅੰਦਾਜ਼ਾ?
ਫਿਲਹਾਲ ਜੋ ਨਜ਼ਰ ਆ ਰਹੇ ਆ, ਉਹ ਚਾਰ ਬੰਦੇ ਹੀ ਨਜ਼ਰ ਆ ਰਹੇ ਆ। ਪਿੱਛੇ ਕਿੰਨੇ ਆ, ਕਿਉਂਕਿ ਇੱਕ ਦੋ ਬੰਦਿਆਂ ਦਾ ਕੰਮ ਤਾਂ ਹੈ ਨਹੀਂ ਹੈ, ਜ਼ਰੂਰ ਚਾਰ ਤੋਂ ਜਾਂ ਚਾਰ ਤੋਂ ਵੱਧ ਬੰਦਿਆਂ ਦਾ।
ਕੀ ਨਾਮ ਤੁਹਾਡਾ?
Rishabh Agarwal, PNB bank manager, ਲੰਮੇ ਬ੍ਰਾਂਚ। ਇੱਥੇ ਮੈਨੂੰ ਕਾਲ ਆਉਂਦੀ ਹੈ ਸਵੇਰੇ 6:30 ਵਜੇ ਸਾਹਮਣੇ ਵਾਲੇ ਘਰ ਤੋਂ ਕਿ ਵੀ ਇਹ ਤੁਹਾਡੇ ATM 'ਚ ਲੁੱਟ ਹੋ ਗਈ ਹੈ। ਤਾਂ ਮੌਕੇ 'ਤੇ ਮੈਂ ਇੱਥੇ ਪਹੁੰਚਦਾ, ਫਿਰ ਜਿਵੇਂ ਮੈਂ ਦੇਖਦਾ ਕਿ ATM ਦਾ ਸ਼ਟਰ ਕੱਟਿਆ ਹੋਇਆ, ਨਾਲ ਉੱਥੇ ਸਿਲੰਡਰ ਪਿਆ ਤੇ ATM ਦਾ ਵੀ ਨੁਕਸਾਨ ਹੋਇਆ। ATM 'ਚੋਂ ਸਾਰਾ ਕੈਸ਼ ਲੈ ਕੇ ਚੋਰੀ ਹੋਇਆ ਹੋਇਆ ਕੈਸ਼ ਸਾਰਾ ਉੱਥੋਂ। ਤੇ ਇਹ ਘਟਨਾ ਕੋਈ ਸਵੇਰ ਦੇ ਟਾਈਮ 2 ਵਜੇ ਦੇ ਨੇੜੇ ਤੇੜੇ ਹੋਈ ਹੈ। ਤੇ ਜਿਵੇਂ ਮੈਨੂੰ ਪਤਾ ਲੱਗਿਆ ਸੀਗਾ, ਮੈਂ ਨਾਲ ਦੀ ਨਾਲ ਹੀ ਪੁਲਿਸ ਕੰਟਰੋਲ ਰੂਮ 112 ਤੇ ਕਾਲ ਕਰਕੇ ਇਨਫੋਰਮ ਕੀਤਾ ਤੇ ਉਸ ਤੋਂ ਬਾਅਦ ਪੁਲਿਸ ਇੱਥੇ ਆ ਗਈ ਸੀ। ਪੁਲਿਸ ਨੇ ਪੂਰਾ ਵੇਰਵਾ ਵਗੈਰਾ ਕੀਤਾ ਹਲੇ, ਤੇ ਹਲੇ ਵੀ ਚੱਲ ਰਹੀ ਇਨਵੈਸਟੀਗੇਸ਼ਨ ਚੱਲ ਰਹੀ ਹੈ। ਫਿਰ ਮੇਰੇ ਜੋ ਸੀਨੀਅਰਸ ਹੈ, ਉਹਨਾਂ ਦਾ ਵੀ, ਉਹ ਵੀ ਇੱਥੇ ਬੈਠੇ ਹੈ ਇਸ ਟਾਈਮ ਵੀ, ਤੇ ਉਹ ਵੀ ਇਸ ਦੇ ਵਿੱਚ ਕਾਰਵਾਈ 'ਚ ਅੱਗੇ ਪੁਲਿਸ ਦੀ ਪੂਰੀ ਸਹਾਇਤਾ ਕਰ ਰਹੇ ਹੈ। ਤੇ ਉਮੀਦ ਹੈ ਕਿ ਜਲਦੀ ਫੜੇ ਜਾਣਗੇ ਜਿੰਨੇ ਵੀ ਇਸ 'ਚ ਮੁਲਾਜ਼ਮ ਹੈ।
ਸਰ, ਕੈਸ਼ ਕਿੰਨਾ ਸੀ?
ਕੈਸ਼ ਇਸ 'ਚ ਸੀਗਾ 17,14,500, ਜੋ ਕਿ ਨੁਕਸਾਨ ਹੋਇਆ ਕੈਸ਼ ਦਾ।
ਪਤਾ ਲੱਗਿਆ ਕਿੰਨੇ ਲੋਕ ਸੀ?
ਨਹੀਂ, ਸਾਡੇ ਕੈਮਰੇ ਵਿੱਚ ਤਾਂ ਇੱਕੋ ਹੀ ਦਿਖ ਰਿਹਾ, ਜੋ ਬ੍ਰਾਂਚ ਦੇ ਕੈਮਰਾ ਸੀ ਉਸ 'ਚ ਤਾਂ ਇੱਕੋ ਹੀ ਬੰਦਾ ਦਿਖ ਰਿਹਾ, ਫੇਸ ਢਕਿਆ ਹੋਇਆ ਤੇ ਸਪਰੇਅ ਕਰਦਾ ਹੋਇਆ ਕੈਮਰੇ ਦੇ ਉੱਤੇ। ਬਾਕੀ ਸੁਣਨ 'ਚ ਆਇਆ ਕਿ ਵੀ ਪੁਲਿਸ ਨੇ ਜੋ ਇਨਵੈਸਟੀਗੇਸ਼ਨ ਕੀਤੀ ਹੈ, ਚਾਰ ਤੋਂ ਪੰਜ ਲੋਕ ਕਹਿ ਰਹੇ ਹੈ।
ਠੀਕ। ਤੇ ਆਪਣੇ ਤੇ ਕਿੰਨੇ ਕੁ ਵਜੇ ਦੀ ਘਟਨਾ ਹੈ?
2 ਕੁ ਵਜੇ ਦੀ ਹੈ ਸੁਬਹ ਅੱਜ ਦੀ।
ਕੱਲ੍ਹ ਇਹ ਵੀ ਸੁਣਨ ਦੇ ਵਿੱਚ ਆਇਆ ਕਿ ਕੱਲ੍ਹ ਦੁਪਹਿਰੇ ਰੇਕੀ ਕਰਕੇ ਗਏ, ਕੋਈ ਪੇਮੈਂਟ ਵਗੈਰਾ ਕਢਵਾ ਕੇ ਗਏ।
ਨਹੀਂ, ਇਸ ਦੇ ਬਾਰੇ ਮੈਨੂੰ ਨੌਲੇਜ ਨਹੀਂ ਹੈ, ਉਹ ਪੁਲਿਸ ਦੀ ਇਨਵੈਸਟੀਗੇਸ਼ਨ ਹੋ ਸਕਦਾ ਹੋਈ ਹੋਵੇ, ਮੈਨੂੰ ਨੌਲੇਜ ਨਹੀਂ ਇਸ।
ਠੀਕ।
ਨਹੀਂ, ਇਸ ਦੇ ਬਾਰੇ ਮੈਨੂੰ ਨੌਲੇਜ ਨਹੀਂ ਹੈ, ਉਹ ਪੁਲਿਸ ਦੀ ਇਨਵੈਸਟੀਗੇਸ਼ਨ ਹੋ ਸਕਦਾ ਹੋਈ ਹੋਵੇ, ਮੈਨੂੰ ਨੌਲੇਜ ਨਹੀਂ ਇਸ।
ਠੀਕ।